ਲਾ ਗਿਆ ਅਠਾਰਾਂ ਲਾਉਂਦਾ।
ਮੈਂ ਸਤਾਰਾਂ ਕਿਹਾ ਕਿ ਅਠਾਰਾਂ ਕਿਹਾ?
ਨਾ ਨਾ ਨਾ, ਛੋਟਾ ਦਾ ਵੀਹ ਲਾ ਗਿਆ।
ਫਰਕ ਕੀ ਹੈ?
ਓਏ ਦੇ ਫਰਕ ਕੁਛ ਨਹੀਂ ਹੁੰਦਾ, ਵਧੀਆ।
ਨਾ ਕੁਲਵਿੰਦਰ, ਵੀਹ ਦਾ ਜਿਹੜਾ ਭਾਈ ਲਾ ਗਿਆ ਵੱਡਾ।
ਉਹ ਲਾ ਫੜਾ
ਓਏ,
ਉਹ ਚੱਲ ਤੂੰ ਵੀ ਤਾਂ ਚੜ ਜਾ ਹੋਰ।
ਅੱਜ ਗੱਲ ਤਾਂ ਸੁਣ, ਜਸਪਾਲ ਨੂੰ ਪੁੱਛ ਲੈ। ਲਾ ਕੇ ਵੀਹ ਹਜ਼ਾਰ ਗਿਣ ਕੇ ਫੜਾ ਦੇ।
ਦੇਣੀ ਕਰਨੀ ਤੇਰੀ ਮਰਜ਼ੀ ਹੈ।
ਤੋਰ।
ਹਾਂ।
ਲੈ ਮਿੱਤਰੋ ਨਾ, ਬਾਈ ਕੋਲੇ ਆਪਣੀ ਘਰ ਦੀ ਝੋਟੀ ਤਿਆਰ ਕਰੀ ਹੋਈ ਸੀਗੀ ਤੇ ਕੋਈ ਹਰਿਆਣੇ ਦੇ ਵਿੱਚੋਂ ਲਿਆ ਕਹਿੰਦਾ, ਮੇਰੇ ਹਿਸਾਬ ਨਾਲ ਸ਼ਾਇਦ ਪੰਜਾਬ 'ਚ ਹੀ ਆ। ਤੇ ਝੋਟੀ ਵਾਜਾ ਵਾਜਾ ਕਰਦੀ ਹੁੰਦੀ, ਚੈੱਕ ਕਰ ਲਓ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ ਹਨਾ। ਤੇ ਪੂਰੀ ਆਪਾਂ ਡਿਟੇਲ ਬਾਈ ਤੋਂ ਸਾਂਝੀ ਕਰਾਂਗੇ ਤੇ ਕੀ ਮਾਲ ਮੁੱਲ ਕਰਦਾ। ਝੋਟੀ ਦਾ ਕੱਦ ਕੁੱਦ ਬਹੁਤ ਆ, ਉੱਚੀ ਨੀਵੀਂ ਜਿਵੇਂ ਆਪਾਂ ਕਹਦੇ ਹਨਾ, ਮੰਨ ਲਓ ਬਰੀਡ ਵਾਲੀ ਝੋਟੀ ਹੈ ਜੇ ਗੱਲ ਕਰ ਲਈਏ ਹਨਾ, ਬਰੀਡ ਵਾਜ ਹਨਾ, ਪੂਰਾ ਸੁਪਰ ਨਗੀਨਾ ਸਾਰੀ ਮੰਡੀ ਦੇ ਵਿੱਚ ਇੱਕ ਤੇ ਸਿੰਘ ਸੁੰਗ ਪੂਰਾ ਕੁੰਡਾ।
ਸੱਤ ਮਹੀਨਿਆਂ ਦੀ।
ਤੇ ਬਾਕੀ ਯਾਰ ਕਰੈਕਟਰ ਪੱਖੋਂ ਵੀ ਝੋਟੀ ਦਾ ਜਿਹੜੀ ਦਾ ਦੀਂਦੇ ਆ ਵੀ ਹਾਂ ਯਾਰ ਝੋਟੀ ਚੰਗੀ ਦੁੱਧ ਲੈਣ ਦੀ ਹੈ। ਤੇ ਬਾਕੀ ਇਹ ਸੱਤ ਮਹੀਨੇ ਦੇ ਗੱਭਣਾ ਪੂਰੇ ਟਾਈਮ ਤੇ ਦੇਖੋ ਕੀ ਰੰਗ ਲਾਉਂਦੀ ਹੈ ਹਨਾ। ਤੇ ਬਾਕੀ ਹੁਣ ਇਸ ਟਾਈਮ ਜਿਹੜੀ ਕਮੀ ਕੋਈ ਨਹੀਂ ਹੈਗੀ। ਉਰੇ ਆ ਜਾ ਬਾਈ।
ਸੱਤ ਮਹੀਨੇ ਦੇ ਬਈ, ਡੇਢ।
ਇੱਥੇ ਕਿਹੜਾ ਵਾਲਾ ਬਾਈ? ਹਾਂ ਬਾਈ, ਸਤਿ ਸ਼੍ਰੀ ਅਕਾਲ। ਉਧਰ ਨੂੰ ਚੱਲ ਤੇ ਇੱਥੇ ਬੰਨ ਲਾ, ਚੱਲ ਬੰਨ ਲਾ, ਬੰਨ ਲਾ, ਕੋਈ ਨਹੀਂ।
ਕਰ ਬਾਈ। ਡੇਢ ਲੱਖ ਰੁਪਏ ਬਾਈ।
ਤੇ ਬਾਈ ਨਾਮ ਦੱਸੋ ਸਭ ਤੋਂ ਪਹਿਲਾਂ ਤਾਂ।
ਹਿੰਮਤ ਸਿੰਘ ਬਾਈ।
ਹਿੰਮਤ, ਠੀਕ ਹੈ। ਹਿੰਮਤ, ਪਿੰਡ ਬਾਈ?
ਮਾਨਵੀ ਬੜੀਆਂ ਜੀ।
ਮਾਨ ਬੇਵੜੀਆਂ।
ਮੂਸੇ ਦੇ ਨਾਲ।
ਤੇ ਮੂਸੇ ਨਾਲ, ਜ਼ਿਲ੍ਹਾ ਆਪਾਂ ਨੂੰ ਮਾਨਸੀ ਪੈ ਜਾਂਦਾ ਹਨਾ।
ਮਾਨਸਾ ਜੀ।
ਤੇ ਮੋਬਾਈਲ ਨੰਬਰ ਦੱਸੋ ਬਾਈ ਇੱਕ ਵਾਰ ਹਿੰਮਤ ਦਾ।
ਨੜਿਨਵੇਂ ਇੱਕ ਤਰਵੰਜਾ ਤਰਵੰਜਾ ਪੰਜ ਪਝੱਤਰ।
ਹੂੰ ਠੀਕ ਆ। ਤੇ ਮਤਲਬ ਕਿਹੜੇ ਸੀਮਨ ਸੂਮਨ ਦੀ ਆ ਬਾਈ ਇਹ?
ਇਹ ਤਾਂ ਪ੍ਰਭਾ ਘੱਟ ਜਾਣਦੇ ਆ ਇਹ ਤਾਂ ਅਸੀਂ।
ਅੱਛਾ, ਵੀ ਆਪ ਨੂੰ ਘ- ਤਿਆਰ ਘਰੇ ਕਰੀ ਹੋਈ ਲਿਆਂਦੀ ਆ?
ਘਰੇ ਤਿਆਰ ਕਰੀ, ਘਰੇ ਨਾ ਤਿਆਰ ਘਰੇ ਕਰੀ।
ਠੀਕ ਆ, ਘਰ ਦੀ ਝੋਟੀ ਪਾਲੀ ਹੋਈ ਆ।
ਹਾਂਜੀ।
ਤੇ ਸੱਤ ਮਹੀਨੇ ਦੀ ਗੱਭਣਾ ਹੁਣ?
ਸੱਤ ਮਹੀਨੇ ਦੀ ਪੂਰਿਆਂ ਦੀ।
ਠੀਕ ਆ। ਤੇ ਹੁਣ ਕਿੰਨੇ ਟਾਈਮ ਦੀ ਹੋ ਗਈ ਬਈ ਉਮਰ ਇਹਦੀ?
ਉਮਰ ਦੀ ਹੋ ਗਈ ਹੋਈ ਸਾਢੇ ਕੁ ਤਿੰਨ ਸਾਲ।
ਸਾਢੇ ਤਿੰਨ ਸਾਲ ਆ। ਠੀਕ ਆ। ਤੇ ਬਈ ਅੱਜ ਅੱਜ ਦੇ ਹਿਸਾਬ ਕੀ ਰੇਟ ਕਰਦਾ ਹਿੰਮਤ ਦਾ?
ਡੇਢ ਲੱਖ ਰੁਪਏ।
ਡੇਢ ਲੱਖ ਰੁਪਈਆ। ਮਾਨਤਾਨ ਹੋ ਜਾਊਗਾ?
ਹਾਂਜੀ, ਹੋ ਜੂਗਾ ਜੀ।
ਠੀਕ ਆ।
ਬਹੁਤਾ ਹੋ ਜੂਗਾ।
ਮਾਨਤਾਨ ਬਾਈ ਕਹਿੰਦਾ ਹੋ ਜਾਊਗਾ। ਡੇਢ ਲੱਖ ਰੁਪਈਆ ਅੱਜ ਦੇ ਹਿਸਾਬ ਰੇਟ ਕਰਦਾ। ਪਿੰਡ ਪਿੰਡ ਆ ਬਾਈ ਦਾ ਮੰਗ ਰਹੀ ਸੀਗੀ।
ਹਰਿਆਣਾ ਚ ਲਿਆਂਦੀ ਸੀ। ਹਾਂ, ਮਗਰ ਆਈ ਸੀ।
ਠੀਕ ਆ। ਮਾਂ ਇਹਦੀ ਹਰਿਆਣੇ ਦੇ ਵਿੱਚੋਂ ਆਈ ਹੋਈ ਸੀ। ਬਾਈ ਕਹਿੰਦਾ ਬਰੀਡ ਤਾਂ ਬਰੀਡ ਹੀ ਹੁੰਦੀ ਹੈ ਨਾ। ਤੇ ਮਾਂਗਰ ਇਹਦੀ ਕੱਟੀ ਸੀਗੀ। ਤੇ ਬਾਕੀ ਬਾਈਆਂ ਨੂੰ ਬਾਹਲਾ ਪਤਾ ਨਹੀਂਗਾ ਵੀ ਕਿਹੜੇ ਸੀਮਨ ਸੂਮਨ ਦੀ ਆ। ਠੀਕ ਆ। ਜਿਹੜੇ ਭਰਾ ਮੰਨ ਲਾ ਬਰੀਡ ਤੇ ਕੰਮ ਕਰਦੇ ਆ, ਉਹ ਜੱਜਮੈਂਟ ਕਰ ਲੈਂਦੇ ਵੀ ਸੁਪਰ ਨਗੀਨਾ ਜਿਹੜਾ ਮਾਨਸਾ ਮੰਡੀ ਦੇ ਵਿੱਚ ਅੱਜ ਲੈ ਕੇ ਪਹੁੰਚੇ ਹੋਏ ਸੀ ਬਾਈ। ਤੇ ਰੇਟ ਵੀ ਜਾਇਜ਼ ਆ, ਡੇਢ ਲੱਖ ਰੁਪਈਆ। ਤੇ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪੂਰੀ ਜਾਣਕਾਰੀ ਲੈ ਸਕਦੇ ਹੋ ਫੋਨ ਕਰਕੇ।
ਦੇਖ ਲਓ ਭਾਈ ਹੁਣ
ਹਾਏ ਮਰ ਗਈ, ਸੰਭਾਲ ਲੈਣਾ ਡਾਕਟਰ ਮਰ ਗਈ ਦੇ ਲੈ ਰਹੀ ਮੈਂ ਸੁਲਾਟਣ ਲੱਗ ਰਹੀ।
क्यों घर ने सिर पर ठहरे हो माँ, पड़ोसिया ती आवाज दाव थारी।
रे भाई, तेरी लुगाई ने संभाले और तू आप डांगड़ सुनना तो जा तो अली सत्संग में।
के रोला करवा रखा है घर में?
खाम में खाई बुढ़ंगड़ मेरे सर पर चढ़ रही है, ये भी खोला ना पास है तो इसमें मेरी क्या गलती है?
टिक्का टाका तो नहीं लाया?
कि मैं कौन लाया?
देख या ले आऊं शहर में ते राइट मिल्क बूस्टर, या तड़की सांझ दिया कर एक एक घंटा पहला। भाई थारी मांस भी ना पहुंच दियो ना तो टिक्का ना लाइयो, यू तो है जमा कती जहर है। और देख या दिखे ना हमने राइट मिल्क बूस्टर, इन्हें दिया रो सुबह शाम एक एक घंटा पहला धार काटने तो पहला, पोसा भी एक नंबर का और धार भी बढ़िया और दूध तो आपको घना होना भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
सात आठ नौ जीरो जीरो बयालीस हजार।
ਲੈ ਵੀ ਮਿੱਤਰੋ ਨਾ ਬਾਈ ਦੀ ਆਪਾਂ ਮੱਝ ਤੋਰ ਕੇ ਦਿਖਾਉਣੇ ਆ ਤੇ ਵੱਡੀ ਮੱਝ ਆ, ਤਾਜ਼ੀ ਸੂਈ ਹੋਈ ਆ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਿਓ। ਤੇ ਲੇਵਾ ਲੂਵਾ ਵਧੀਆ ਬਣਾਇਆ ਹਨਾ, ਤੇ ਥਣ ਨਾਲ ਆ ਜ਼ਰੂਰ। ਵੱਡੀ ਮੱਝ ਆ ਜਿਵੇਂ ਆਪਾਂ ਕਹਿੰਦੇ ਦੁੱਧ ਵਾਲੀ, ਸੂਆ ਘੱਟ ਆ ਤੇ ਇਸ ਕਰਕੇ ਜਿਹੜਾ ਮੱਝਾਂ ਦਾ ਬੁਰਾ ਹਾਲ ਹੀ ਲਾ ਲਓ ਜਿਵੇਂ ਆਪਾਂ ਕਹਦੀਏ ਹਨਾ, ਤੇ ਟਾਵਾਂ ਟੱਲਾ ਪਸ਼ੂ ਆਉਂਦਾ ਕੋਈ। ਬਾਕੀ ਆਪਾਂ ਪੂਰੀ ਜਾਣਕਾਰੀ ਗੱਲਬਾਤ ਬਾਈ ਨਾਲ ਕਰਾਉਣੇ ਆ। ਕਰਦੇ ਆ ਗੱਲਬਾਤ। ਬਾਈ ਗੱਗੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਵਾਰ ਤਾਂ ਪ੍ਰੋਪਰ ਨਾਮ ਦੱਸ।
ਮੇਰਾ ਨਾਮ ਗੱਗੀ, ਦਲੇਰ ਵਾਲਾ ਪਿੰਡ ਹੈ, ਝੁਨੀਰ ਤੋਂ ਅੱਠ ਕਿਲੋਮੀਟਰ ਤੇ।
ਠੀਕ ਆ, ਠੀਕ ਆ ਬਾਈ, ਮੋਬਾਈਲ ਨੰਬਰ ਬੋਲਣਾ।
ਹਾਂਜੀ, ਬਾਹਠ ਅੱਠ ਸੌ ਬਿਆਲੀ ਜ਼ੀਰੋ ਤਰਵੰਜਾ ਪਚਵੰਜਾ।
ਹੂੰ ਕਿਉਂਕਿ ਜੇ ਆਪਾਂ ਬਾਈ ਗੱਲ ਕਰ ਲਈਏ ਤਾਂ ਇਸ ਮੱਝ ਦੀ ਕਿੰਨੇ ਸੂਏ ਹੈਗੀ?
ਮੱਝ ਤੀਜੇ ਸੂਏ ਸੂਈ ਹੋਈ ਹੈ।
ਤੀਜੇ ਸੂਏ। ਕਹਿ ਕਿ ਦਿਨ ਹੋ ਗਏ?
ਹਾਂਜੀ, ਸੂਈ ਨੂੰ ਤਾਂ ਹੋ ਗਿਆ ਹਫ਼ਤਾ ਦਸ ਦਿਨ ਜੀ।
ਇੱਕ ਹਫ਼ਤਾ। ਦੁੱਧ ਕਿੰਨਾ ਗਾ?
ਹਾਂਜੀ, ਦੁੱਧ ਚੌਦਾਂ ਕਿੱਲੋ ਜੀ।
ਚੌਦਾਂ ਕਿੱਲੋ। ਬਾਕੀ ਲੇਵਾ ਲੂਵਾ ਦੱਸਦਾ ਹਨਾ, ਥਣ ਤਾਂ ਥੋੜਾ ਜ਼ਰੂਰ ਨੇੜੇ ਆ ਤੇ ਲੇਵਾ ਦੱਸਦਾ ਮਿੱਤਰੋ ਚੌਦਾਂ ਕਿੱਲੋ ਬਾਈ ਕਹਿੰਦਾ ਗਾਰੰਟੀ ਵਾਲਾ।
ਹਾਂਜੀ, ਹਰਿਆਣੇ ਦੀ ਮੱਝ ਹੈ। ਹਾਂਜੀ ਹਾਂਜੀ ਹਾਂਜੀ।
ਤੇ ਰੇਟ ਬਾਈ ਕੀ ਗੱਲ ਕਰਦਾ?
ਰੇਟ ਇੱਕ ਤੀਹ ਜੀ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ ਹਾਂਜੀ, ਹੋ ਜੂਗਾ ਜੀ।
ਮਾਨਤਾਨ ਹੋ ਜਾਊਗਾ? ਠੀਕ ਹੈ। ਲੈ ਮਿੱਤਰੋ ਮਾਨਤਾਨ ਹੋ ਜਾਊਗਾ, ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਰੇਟ ਇੱਕ ਲੱਖ ਤੀਹ ਹਜ਼ਾਰ ਆ, ਬਾਕੀ ਮੰਡੀ ਦਾ ਕਰਕੇ ਕਰਨਾ ਪੈਂਦਾ। ਤੇ ਨਾਲ ਬਾਈ ਇੱਕ ਤੋਕੜ ਆਪਣੇ ਕੋਲੇ, ਇਹ ਵੀ ਤੋਰ ਦੇ, ਇੱਕ ਤੋਕੜਾ ਇਹ ਵੀ ਤੋਰ ਕੇ ਦਿਖਾ ਦੀ ਤੁਹਾਨੂੰ।
ਹਾਂ, ਇੱਕ ਤੋਕੜ ਗੱਭਣ।
ਤੇ ਇਹਦਾ ਬੱਚਾ ਤਾਂ ਹੈ ਨਹੀਂ ਹਨਾ?
ਨਾ, ਬੱਚਾ ਹੈ ਨਹੀਂ ਇਹਦਾ।
ਬੱਚਾ ਹੈ ਨਹੀਂਗਾ। ਤੇ ਬਾਕੀ ਦੁੱਧ ਦਿੰਦੀ ਹੈ ਹਨਾ, ਦੁੱਧ ਦਿੰਦੀ ਆ ਤੇ ਠੰਡੀ ਸੀਲ ਆ।
ਹਾਂ, ਦੁੱਧ ਹੈਗਾ ਜੀ।
ਬਾਕੀ ਤੁਸੀਂ ਦੇਖਦੇ ਵੀ ਵੱਡੀ ਮੱਝ ਹੈਗੀ, ਥਾਣ ਇਹਦੇ ਵੀ ਜ਼ਰੂਰ ਨੇੜੇ ਆ ਤੇ ਬਾਕੀ ਕੱਦ ਕਾਠ ਮੱਝ ਦਾ ਬਹੁਤ ਹੀ ਡਬਲ ਆ। ਤੇ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ ਬਾਈ ਤੋਂ ਕੀ ਗੱਲਬਾਤ ਕਰਦਾ, ਕਿੰਨੇ ਟਾਈਮ ਦੀ ਗੱਭਣਾ ਤੇ ਕਿੰਨਾ ਦੁੱਧ ਹੈਗਾ, ਪੂਰੀ ਜਿਹੜੀ ਗੱਲ ਕਰਾਉਣੇ ਆ। ਗੱਭਣ ਗੱਗੀ ਕਿੰਨੇ ਟਾਈਮ ਦੀ ਆ ਬਾਈ?
ਚਾਰ ਮਹੀਨੇ ਦੀ ਗੱਭਣ ਹੈ ਜੀ।
ਚਾਰ ਮਹੀਨਿਆਂ ਦੀ।
ਹਾਂਜੀ, ਦੁੱਧ ਸੱਤ ਕਿੱਲੋ ਤੋਲਾਂ ਦਾ, ਕਹਿਣ ਦਾ ਨਹੀਂ ਹੈਗਾ ਜੀ।
ਤੇ ਦੁੱਧ ਹੋਣਾ ਲੈ ਮਿੱਤਰੋ ਬਾਈ ਕੋਲੇ ਨਾ ਤਾਜੀ ਸੂਈ ਮੱਝ ਆ ਗਈ, ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਫਿਰ ਆਪਾਂ ਬਾਈ ਤੋਂ ਜਿਹੜੀ ਲੁੱਕ ਆਊਟ ਦੀ ਲੈ ਕੇ ਦੇਵਾਂਗੇ।
ਹਾਂਜੀ, ਹਾਂਜੀ।
ਤੇ ਤਾਜੀ ਸੂਈ ਹੈ, ਗਰਮੀ ਬਾਹਲੀ ਜ਼ਿਆਦਾ ਆ ਬਾਈ, ਗਰਮੀ ਕਰਕੇ ਨਾ ਬੁਰਾ ਹਾਲ ਆ।
ਤਸੱਲੀ ਕਰਾ ਕੇ ਲੈ ਕੇ ਜਾਣੀ।
ਦੇਖੋ ਤੁਸੀਂ ਹਨਾ, ਬਾਈ ਵੀ ਪਾਣੀ ਨਾਲ ਨਮਾਈ ਜਾਂਦਾ, ਜਿਵੇਂ ਪਸ਼ੂ ਵੀ ਯਾਰ ਬੁਰਾ ਹਾਲ ਹੋਇਆ ਪਿਆ, ਇੰਨੀ ਜ਼ਿਆਦਾ ਗਰਮੀ ਆ।
ਪੂਰੀ ਠੰਡੀ ਜੀ। ਲੇਟੀ ਦਾ ਬੱਠਲ ਧਰ ਲਓ ਮੂਹਰੇ, ਚੋ ਲਓ।
ਉਹਨਾਂ ਨੂੰ ਆ ਜਾ ਬਾਈ।
ਰੇਟ ਦੀ ਗੱਲ ਹੈ
ਤੇ ਤਾਜੀ ਸੂਈ ਹੋਈ ਆ, ਕਿਉਂਕਿ ਪਸ਼ੂ ਜਿਵੇਂ ਹੁਣ ਘੱਟ ਮਿਲਦੇ ਆ ਤੇ ਸੂਆ ਹੈ ਨਹੀਂਗਾ।
ਇੱਕੋ ਹੀ ਕਹਿਣਾ ਜੀ, ਸੱਤਰ ਹਜ਼ਾਰ ਦੀ ਮੈਂ ਦੇਵਾਂਗੇ।
ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਮਾਨਤਾਨ ਹਜ਼ਾਰ ਦੋ
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ।
ਪੰਜ ਹਜ਼ਾਰ ਪੰਜ ਸੌ ਇੱਧਰ ਉੱਧਰ ਹੋ ਜੂ, ਬਾਹਲਾ ਨਹੀਂ।
ਨਾਮ ਗੁਰਿੰਦਰ ਸਿੰਘ ਜੀ।
ਗੁਰਵਿੰਦਰ। ਗੁਰਵਿੰਦਰ, ਪਿੰਡ ਆਪਣਾ?
ਮੌੜ ਖੁਰਦ ਜੀ।
ਮੌੜ ਖੁਰਦ, ਛੋਟੇ ਮੌੜ, ਜ਼ਿਲ੍ਹਾ ਬਠਿੰਡਾ ਹਨਾ।
ਹਾਂ ਜੀ, ਹਾਂ ਜੀ,
ਗੁਰਵਿੰਦਰ, ਨੰਬਰ ਬੋਲ ਬਾਈ ਇੱਕ ਵਾਰੀ। ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਇੱਕ ਵਾਰੀ ਐਡਰੈਸ ਹੋਰ ਬੋਲ ਦਿਓ ਬਾਈ।
ਮੇਰਾ ਨਾਮ ਗੱਗੀ ਹੈ ਜੀ, ਦਲੇਰ ਵਾਲਾ ਪਿੰਡ ਹੈ ਤੇ ਝੁਨੀਰ ਤੋਂ ਅੱਠ ਕਿਲੋਮੀਟਰ, ਮਾਨਸਾ ਅਠਾਰਾਂ ਕਿਲੋਮੀਟਰ ਜੀ।
ਹੂੰ ਠੀਕ ਆ, ਨੰਬਰ
ਹਾਂਜੀ, ਬਾਹਠ ਅੱਠ ਸੌ ਬਿਆਲੀ ਜ਼ੀਰੋ ਤਰਵੰਜਾ ਪਚਵੰਜਾ।
ਲੈ ਮਿੱਤਰੋ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਹਨਾ।
ਹਾਂ ਜੀ,
ਤੇ ਜਿਹੜੀ ਇੱਕ ਅੱਧੀ ਮੱਝ ਨਿਕਲਦੀ ਆ ਬਸ ਉਹ ਵਪਾਰੀ ਲੈ ਜਾਂਦਾ ਹਨਾ।
ਹਾਂ ਜੀ, ਹਾਂ ਜੀ।
ਤੇ ਇਹ ਕਿੰਨੇ ਟਾਈਮ ਦੀ ਸੂਈ ਹੋਈ ਹੈ ਬਾਈ?
ਇਹ ਸੂਈ ਹੈ ਜੀ ਮੰਨ ਲਓ ਸਵਾ ਮਹੀਨੇ ਦੀ।
ਸਵਾ ਮਹੀਨੇ ਦੀ।
ਹਾਂ ਜੀ, ਹਾਂ ਜੀ, ਗਰਮੀ ਬਹੁਤ।
ਗਰਮੀ ਬਹੁਤ ਜ਼ਿਆਦਾ ਅੱਜ ਹਨਾ। ਤੇ ਦੁੱਧ ਹੁਣ ਬਾਈ
ਦੁੱਧ ਹੈਗਾ ਜੀ ਦਸ ਲੀਟਰ। ਹਾਂ, ਹਾਂ ਜੀ, ਹਾਂ ਜੀ।
ਪੂਰਾ ਮਨਾ ਦੇਗਾ? ਲੈ ਮਿੱਤਰੋ, ਦਸ ਲੀਟਰ ਬਾਈ ਦੁੱਧ ਆ, ਸਵਾ ਮਹੀਨੇ ਸੂਈ ਹੋਈ ਆ। ਤੇ ਬਾਕੀ ਹੁਣ ਜਿਵੇਂ ਸੂਆ ਹੈ ਨਹੀਂਗਾ, ਇਹਦਾ ਕਰਕੇ ਥੋੜੇ ਰੇਟ ਜ਼ਿਆਦੇ ਨੇ, ਮੱਝ ਕੋਈ ਮਿਲਦੀ ਨਹੀਂ ਹੈਗੀ। ਤੇ ਬਾਈ ਰੇਟ ਦੀ ਗੱਲ ਆਉਂਦੀ ਹੈ, ਗੁਰਵਿੰਦਰ ਰੇਟ ਕੀ ਕਰਦਾ ਪੂਰਾ?
ਰੇਟ ਲੱਖ ਕਰਦੇ ਆ ਜੀ।
ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
ਇਕਾਨਵੇਂ ਇੱਕ ਸੌ ਇਕਵੰਜਾ ਜੀ, ਵੀਹ ਪੰਜ ਸੌ ਅਠਾਹਠ।
ਹੂੰ ਬਾਈ ਗੁਰਵਿੰਦਰ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਛੋਟੇ ਮੌੜਾ, ਜ਼ਿਲ੍ਹਾ ਬਠਿੰਡਾ ਰਹਿੰਦਾ, ਜਿੱਥੇ ਮੰਡੀ ਲੱਗਦੀ ਆ ਮੌੜ ਹਨਾ।
ਹਾਂ ਜੀ,
ਤੇ ਬਾਕੀ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਇੱਕ ਲੱਖ ਰੁਪਏ ਰੇਟ ਆ, ਮਾਨਤਾਨ ਜ਼ਰੂਰ ਹੋ ਜੂ।
ਠੀਕ।
ਤੋਕੜ ਮੱਝ ਆ ਗਈ ਗੱਭਣ, ਤੇ ਤੋਰ ਕੇ ਦਿਖਾਉਣੇ ਆ। ਇੱਕ ਸੱਜਰ ਸੀਗੀ, ਦੋ ਸੀਗੀਆਂ, ਇੱਕ ਬਾਈ ਨੇ ਵੇਚਤੀ। ਤੇ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ ਕਿੰਨੇ ਮਹੀਨੇ ਦੀ ਗੱਭਣ ਆ, ਕੀ ਗੱਲਬਾਤ ਆ। ਤੇ ਗਰਮੀ ਜ਼ਿਆਦੇ ਮਿੱਤਰੋ ਹੋਣ ਕਾਰਨ ਜਿਹੜਾ ਮੋਬਾਈਲ ਵੀ ਹੈਂਗ ਹੋ ਜਾਂਦਾ ਹੈ ਨਾ, ਤੁਹਾਨੂੰ ਪਤਾ ਗਰਮੀ 'ਚ ਇਹ ਫੋਨ ਆ ਜਿਹੜੇ ਚੱਲਦੇ ਨਹੀਂ, ਵੱਡੇ ਵੱਡੇ ਕੈਮਰੇ ਫੇਲ ਹੋ ਜਾਂਦੇ। ਇੰਨੀ ਜ਼ਿਆਦਾ ਹੀਟ ਆ ਗਈ ਅੱਜ, ਤੁਸੀਂ ਐਂ ਹਿਸਾਬ ਲਾ ਲਓ ਵੀ ਜਿਹੜਾ ਵੀਡੀਓ ਬਣਾਉਣ 'ਚ ਬੜੀ ਦਿੱਕਤ ਆਈ ਜਾਂਦੀ ਆ। ਇਹਨੂੰ ਲੈ ਜਾ ਬਈ ਤੋਕੜ ਗੱਭਣਾ, ਤੇ ਬਾਈ ਤੋਂ ਰੇਟ ਪੁੱਛ ਕੇ ਦੇਵਾਂਗੇ। ਤੇ ਆਹ ਜਿਹੜਾ ਇਹਦਾ ਬੱਚਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੇ ਮਗਰ ਕੱਟਾ ਕੱਟੀ ਉਹ ਵੀ ਪੁੱਛ ਕੇ ਦੇਵਾਂਗੇ। ਦੁੱਧ ਮੇਰੇ ਹਿਸਾਬ ਨਾਲ ਲੇਵਾ ਝਾੜੀ ਖੜੀ ਹੈ, ਦਿੰਦੀ ਨਹੀਂ। ਤੇ ਬਾਕੀ ਆਪਾਂ ਪੂਰੀ ਗੱਲਬਾਤ ਜਿਹੜੀ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਆ। ਬੰਨ ਦੇ ਬਾਈ।
ਆ ਜਾਓ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਨਾਮ ਦੱਸਿਓ ਬਾਈ ਇੱਕ ਵਾਰੀ।
ਸੰਸਾਰ ਸਿੰਘ ਹੈ ਜੀ।
ਸੰਸਾਰ ਬਾਈ, ਜੇ ਆਪਾਂ ਗੱਲ ਕਰ ਲਈ ਜਿਹੜੀ ਤੋਕੜ ਗੱਭਣਾਗੀ ਇਹ?
ਹਾਂ, ਤੋਕੜ ਗੱਭਣਾ ਜੀ।
ਗੱਭਣ ਕਿੰਨੇ ਟਾਈਮ ਦੀ ਆ?
ਇਹ ਸੱਤ ਮਹੀਨਿਆਂ ਦੀ ਜੀ।
ਸੱਤ ਮਹੀਨਿਆਂ ਦੀ। ਤੇ ਦੁੱਧ ਹੁਣ ਹਟੀ ਹੋਊ ਹਨਾ?
ਦੁੱਧ ਹਟ ਗਈ ਜੀ, ਇਹਨੂੰ ਦਸ ਬਾਰਾਂ ਹੋ ਗਏ।
ਹੂੰ, ਹੋਰਾਂ ਨੂੰ ਆ ਜਾ। ਕਿੰਨੇ ਮਹੀਨੇ ਦੱਸਿਆ ਸੀਗਾ?
ਇਹ ਸੱਤ ਮਹੀਨਿਆਂ ਦੀ ਜੀ।
ਸੱਤ ਮਹੀਨੇ ਦੀ, ਫਿਰ ਤਾਂ ਕੀ ਦੁੱਧ ਦੇਊ ਹਨਾ?
ਹਾਂ, ਸਮਾਂ ਓਕੇ ਆ ਜੀ ਥਣਾ ਦਾ।
ਤੇ ਥਣ ਪਾਸ ਕਰਾਉਂਦੀ ਹੋਊ ਹਨਾ? ਨਹੀਂ, ਥਣ ਤਾਂ ਪਾਸ ਕਰਾਉਂਦੀ, ਟੀਕਾ ਟੂਕਾ ਲਾ ਕੇ ਬੰਦਾ ਪਾਸ ਕਰ ਲੂ।
ਹਾਂ, ਨਹੀਂ ਥਣਾ ਹੁਣ ਤਾਂ ਦੁੱਧ ਦਸ ਦਿਨ ਹੋ ਗਏ ਟੀ ਐਂ ਤਾਂ ਆਹਾਂ ਪਾਣੀ ਜਿਹਾ ਆਉਂਦਾ ਹੈਗਾ ਜਿਵੇਂ ਦੁੱਧ ਜਿਹਾ ਆਉਂਦਾ।
ਹੂੰ, ਤੇ ਮਗਰ ਬੱਚਾ ਕੱਟਾ ਕੱਟੀ?
ਕੱਟਾ ਜੀ ਇਹਦੇ ਮਗਰ।
ਕੱਟਾ। ਤੇ
ओ खसम, एक तो तेरा शुगर, ऊपर तो तू गुड़ खावे, मरेगा के?
अरे बेमाता, मैं अपने खातिर कोई ना कुटदा इसने।
फिर?
यो देख राइट रूमन, यह माश है ना पहला कोई ना खांदी गर्मी में यार, ऊपर तो यार नई तूड़ी आएगी। इसमें पांच तो पाउच से बीस बीस ग्राम के हैं और गुड़ में मिला के गाढ़ा बना के और एक दिन दे दे, दिन में किसी टाइम दे दे।
अच्छा, सारे मेडिकल स्टोर पे है और कंपनी की अपनी वेबसाइट है, आप उड़ते जाकर खरीद सको।
सात आठ नौ जीरो जीरो बयालीस हजार।
ਤੇ ਕੀ ਰੇਟ ਕਰਤਾ ਬਈ ਸੰਸਾਰ?
ਇਹਦਾ ਜੀ ਦੇਣ ਲੈਣੀ ਪਚਵੰਜਾ ਹਜ਼ਾਰ ਹੈ ਕੱਟੇ ਸਮੇਤ।
ਸਰ ਮਾਨਦਾਨ ਮਾੜਾ ਮੋਟਾ ਪੂਰੇ ਪੰਜਾਹ ਦੀ ਹੁੰਦੀ ਨਹੀਂ?
ਹਾਂ ਜੀ, ਬਸ ਪੰਜ ਚਾਰ ਸੌ ਕਰ ਦਾਂਗੇ ਜੀ, ਬਵੰਜਾ ਤਰਵੰਜਾ ਦੀ ਕਰ ਦਾਂਗੇ ਜੀ।
ਚੱਲ ਕੁਛ ਨਹੀਂ ਹੁੰਦਾ, ਬੱਟ ਦੇ ਰੌੜੀਆਂ। ਕੋਈ ਵੀਡੀਓ ਦੇਖ ਕੇ ਆਉਂਦਾ ਜੇ ਜੇ ਵੀਡੀਓ ਦੇਖ ਕੇ ਆਉਂਦਾ ਮਿੱਤਰੋ, ਬਾਈ ਕਹਿੰਦਾ ਪੂਰੇ ਪੰਜਾਹ ਦੀ ਦੇ ਦਿਆਂਗੇ, ਠੀਕ ਹੈ।
ਚੱਲ ਜੇ ਆ ਗਿਆ ਕੋਈ ਭਈਆ, ਹਾਂ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਭਈਆ। ਹਾਂ, ਉਹ ਵੀ ਦੋ ਚਾਰ ਦਿਨਾਂ ਚ।
ਊਂ ਆ ਹਾਂ, ਬਾਹਲਾ ਟਾਈਮ ਨਹੀਂ। ਤੇ ਬਾਕੀ ਸੱਤ ਮਹੀਨੇ ਦੇ ਗੱਭਣਾ, ਮਗਰ ਕੱਟੀ ਕੱਟਾ, ਮਗਰ ਕੱਟਾ, ਬੱਚਾ ਨਾਲ ਆਊਗਾ।
ਮਗਰ ਕੱਟਾ ਜੀ।
ਕੋਈ ਐ ਨਹੀਂ ਹੈਗਾ ਵੀ ਕਈ ਵਾਰ ਕੱਟਾ ਹਜ਼ਾਰ ਦੋ ਹਜ਼ਾਰ ਦਾ ਅੱਡ ਅੱਡ ਵੇਚ ਦਿੰਦਾ ਹਨਾ, ਉਹ ਗੱਲ ਨਹੀਂ ਹੈਗੀ।
ਹੂੰ ਹੂੰ ਨਾ ਨਾ
ਤੇ ਬਾਕੀ ਬਾਈ ਸੰਸਾਰ ਕਹਿੰਦਾ ਨਾਲ ਦੇ। ਬਾਈ ਇੱਕ ਵਾਰੀ ਐਡਰੈਸ ਪੂਰਾ ਬੋਲ ਦੇ, ਪਿੰਡ ਆਪਣਾ।
ਬਾਈ, ਮੇਰਾ ਨਾਮ ਸੰਸਾਰ ਸਿੰਘ, ਪਿੰਡ ਗੜੱਦੀ, ਜ਼ਿਲ੍ਹਾ ਮਾਨਸਾ ਗਾ ਤੇ ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਇਕਵੰਜਾ ਸਤਾਹਠ ਇੱਕ ਸੌ ਬਵੰਜਾ।
ਹੂੰ ਹੂੰ ਮੋਬਾਈਲ ਨੰਬਰ ਬਾਈ? ਠੀਕ ਆ,
ਆਪਣੇ ਲਈ ਘਰੇ ਮੱਝਾਂ ਹੋਰ ਵੀ ਬਹੁਤ ਖੜੀਆਂ ਨੇਗੀਆਂ।
ਠੀਕ ਆ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ।
ਹਾਂ, ਇੱਕ ਆਪਾਂ ਪਹਿਲਾਂ ਵਿਕ ਗਈਆਂ।
ਦੋ ਨਗ ਲੈ ਕੇ ਆਏ ਅੱਜ ਗੜੱਦੀ ਤੋਂ ਇੱਕ, ਠੀਕ ਆ।
ਹਾਂ ਜੀ, ਹਾਂ ਜੀ, ਇੱਕ ਆਪਣੇ ਲਵੇ ਗਾਈ ਖੜੀ ਆ ਘਰੇ ਤੇ
ਇੱਕ ਬਾਈ ਨੇ ਤਾਈ ਸੂਈ ਅੱਜ ਪਹਿਲਾਂ ਵੇਚਤੀ ਤੇ ਇਹ ਤੋਕੜ ਰਹਿ ਗਈ, ਠੀਕ ਆ, ਗੱਭਣਾ।
ਹਾਂ ਜੀ, ਤੋਕੜ ਜੀ। ਇਹ ਬਾਕੀ ਗੱਬਣਾ ਖੜੀਆਂ ਨੇ ਹੋਰ ਮੱਝਾਂ ਜੀ।
ਬਾਕੀ ਬਾਈ ਨਾਲ ਫੋਨ ਤੇ ਜਾਣਕਾਰੀ ਸਾਰੀ ਲੈ ਸਕਦੇ ਹੋ।
ਹਾਂਜੀ।
ਲੈ ਮਿੱਤਰੋ ਨਾ, ਇੱਕ ਆਪਾਂ ਬਾਈ ਕੋਲੇ ਟੌਪ ਕੁਆਲਿਟੀ ਵਾਲੀ ਨੀਲੀ ਰਾਵੀ ਦੀ ਝੋਟੀ ਹੈਗੀ ਤੇ ਤੋਕੜ ਗੱਭਣ, ਨਾਲ ਜਿਹੜਾ ਬੱਚਾ ਤੁਸੀਂ ਉਹ ਵੀ ਦੇਖ ਸਕਦੇ ਹੋ, ਨੀਲੀ ਰਾਵੀ ਦੀ ਕੱਟਾ ਗਾ। ਤੇ ਇੱਕ ਵਾਰੀ ਤੁਰਦੀ ਦਾ ਹਵਾਨਾ ਹੂਨਾ ਚੈੱਕ ਕਰ ਲਓ, ਤੋਕੜ ਆ ਗਈ ਤੇ ਫੇਰ ਵੀ ਵਧੀਆ ਜਮਾ, ਥਣ ਥਣ ਸਪੇਸ ਵਧੀਆ। ਤੇ ਨੀਲੀ ਰਾਵੀ ਦੀ ਜਿਹੜੀ ਝੋਟੀ ਬਹੁਤ ਸ਼ੌਕੀਨ ਆਗੀ, ਤੇ ਕਈ ਵਾਰ ਭਰਾ ਕਹਿੰਦੇ ਸੀ ਨੀਲੀ ਰਾਵੀ ਦੀ ਲੈਣੀ ਹਨਾ। ਤੇ ਤੁਸੀਂ ਬਾਕੀ ਬੰਨ੍ਹ ਦੇ ਬਾਈ, ਬਾਈ ਤੋਂ ਗੱਲਬਾਤ ਸਾਰੀ ਪੁੱਛਦੇ ਆ। ਮਗਰ ਕੱਟਾ, ਨੀਲੀ ਰਾਵੀ ਝੋਟੀ ਆ, ਕਿੰਨਾ ਕੁ ਦੁੱਧ ਆਦਾ?
ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਥਣ ਲੇਵਾ ਬਿਲਕੁਲ ਸਾਫ਼ ਹੈ, ਇੱਕ ਨੰਬਰ ਓਕੇ ਜਮਾ। ਤੇ ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦਿੰਨੇ ਆ। ਉਰੇ ਆ ਬਾਈ। ਬਾਈ ਸਤਿ ਸ਼੍ਰੀ ਅਕਾਲ। ਉਧਰ ਤੇ ਨਾਮ ਦੱਸਿਓ ਬਾਈ।
ਸਤਿ ਸ੍ਰੀ ਅਕਾਲ ਬਾਈ। ਨਾਮ ਬਾਈ ਜਗਸੀਰ ਸਿੰਘ ਆ।
ਠੀਕ ਹੈ ਜਗਸੀਰ, ਪਿੰਡ ਬਾਈ?
ਖਿਆਲਾ ਜੀ।
ਖਿਆਲਾ, ਜ਼ਿਲ੍ਹਾ ਮਾਨਸਾ?
ਹਾਂ ਜੀ, ਜ਼ਿਲ੍ਹਾ ਮਾਨਸਾ।
ਠੀਕ ਹੈ, ਤੇ ਜਗਸੀਰ ਇੱਕ ਵਾਰ ਦਾ ਨੰਬਰ ਬੋਲ ਬਾਈ।
ਨੜਿਨਵੇਂ ਇੱਕ ਇਕਵੰਜਾ ਬਾਈ ਨੌ ਸੌ ਛਿਆਨਵੇਂ।
ਠੀਕ ਆ ਜਗਸੀਰ, ਜੇ ਆਪਾਂ ਬਾਈ ਇਹ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨੇ ਸੂਏ ਆ?
ਇਹ ਬਾਈ ਦੂਜੇ ਸੂਏ ਆ।
ਦੂਜੇ ਸੂਏ, ਘਰ ਦੀ ਆਪਣੀ?
ਹਾਂ ਜੀ।
ਠੀਕ ਆ, ਤੇ ਹੁਣ ਗੱਭਣ ਕਿੰਨੇ ਟਾਈਮ ਦੀ ਬਾਈ?
ਗੱਭਣ ਦੋ ਮਹੀਨਿਆਂ ਦੀ ਆ ਜੀ।
ਦੋ ਮਹੀਨੇ। ਚੱਕ ਪਾਸ ਆ?
ਹਾਂ ਜੀ।
ਕਰਾਈ ਹੋਈ ਚੱਕ?
ਨਾ, ਚੈੱਕ ਤਾਂ ਨਹੀਂ ਕਰਾਈ ਜੀ।
ਜੇ ਮੰਨ ਲਾ ਕਈ ਵਾਰ ਵਾਲਾ ਸੌਦਾ ਹੋ ਜਾ ਲੱਗਦਾ ਸੀ ਚੈੱਕ ਕਰਾਉਣੀ ਆ, ਕਰਵਾ ਲੈ?
ਹਾਂ ਜੀ, ਕਰਾ ਲਾਂਗੇ।
ਕੋਈ ਵਹਿਮ ਨਹੀਂ?
ਨਹੀਂ ਜੀ, ਮਾਨ ਤਾਨ ਕਰ ਦਾਂਗੇ ਜੀ।
ਠੀਕ ਆ, ਮਾਨਤਾਨ ਬਾਈ ਕਹਿੰਦਾ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ। ਰੇਟ ਪਚਾਸੀ ਹਜ਼ਾਰ ਆ, ਨੀਲੀ ਰਾਵੀ ਦੀ, ਮਗਰ ਕੱਟਾ ਤੇ ਕੱਟੇ ਤੇ ਮਿਲਦੀ ਹੋ?
ਹਾਂ ਜੀ, ਇਕੱਠੇ ਤੇ।
ਕੱਟੇ ਤੇ ਮਿਲਦੀ ਆ। ਵਧੀਆ ਝੋਟੀ ਆ, ਦੋ ਮਹੀਨੇ ਗੱਭਣਾ, ਚੈੱਕ ਕਰਵਾ ਕੇ ਤੁਸੀਂ ਲੈ ਆ ਸਕਦੇ ਹੋ। ਪਿੰਡ ਬਾਈ ਦਾ ਖਿਆਲਾ, ਜ਼ਿਲ੍ਹਾ ਮਾਨਸਾ।
ਹਾਂ।